ਮਿੰਟੂ ਜੀ, ਕਾਫੀ ਸਾਰੇ ਮਸਲੇ ਨੇ ਜਿਨ੍ਹਾਂ ਤੇ ਗੱਲਬਾਤ ਕਰਨੀ ਹੈ, ਪੰਜਾਬ ਦੇ ਮਸਲੇ ਵੀ ਨੇ, ਪਰ ਪਹਿਲਾਂ ਜਿਹੜਾ ਇੱਕ ਮਸਲਾ ਲੋਕਾਂ ਦੇ ਮਨਾਂ ਦੇ ਵਿੱਚ, ਲੋਕਾਂ ਦੇ ਜ਼ਿਹਨ ਦੇ ਵਿੱਚ ਅਜੇ ਅਟਕਿਆ ਪਿਆ, ਜੰਗ ਵਾਲਾ ਮਸਲਾ। ਉਹਦੇ 'ਚ ਸੀਜ਼ ਫਾਇਰ ਭਾਵੇਂ ਹੋ ਗਈ, ਪਰ ਅਜੇ ਤੱਕ ਇਹ ਨਹੀਂ ਸੀਗਾ ਕਿ ਕਿੰਨੀ ਦੇਰ ਤੱਕ ਹੋਈ ਹੈ, ਕਦੋਂ ਤੱਕ ਹੈ। ਪਾਕਿਸਤਾਨ ਵਾਲੇ ਉੱਧਰੋਂ ਕਹਿ ਰਹੇ ਨੇ ਕਿ ਭਾਈ ਇਹ ਵੱਧ ਗਈ ਹੈ ਥੋੜ੍ਹੀ, ਸੀਜ਼ ਫਾਇਰ ਦੀ ਤਰੀਕ ਵੱਧ ਗਈ ਹੈ, ਪਰ ਭਾਰਤ ਵਾਲੇ ਪਾਸਿਓਂ ਅਜੇ ਕੋਈ ਜਾਣਕਾਰੀ ਮਿਲ ਨਹੀਂ ਰਹੀ। ਇਹ ਇੰਨੀ ਕੁ ਤਰੀਕ ਤੱਕ ਹੀ ਸੀ, ਅਠਾਰਾਂ ਕੁ ਤੱਕ, ਜਾਂ ਹੋਰ ਵਧੇਗੀ, ਜਾਂ ਇਹ ਕੀ ਅਜੇ ਇਹਦੇ ਹੋਣਾ ਇਹਦੇ ਵਿੱਚ?
ਮੈਨੂੰ ਤੇ ਲੱਗਦਾ ਕਿ ਸੀਜ਼ ਫਾਇਰ ਇਹਨਾਂ ਦਾ ਹੋਇਆ ਹੀ ਨਹੀਂ ਹੈ।
ਹੂੰ।
ਗੋਲੀ ਤੇ ਚੱਲਦੀ ਰਹੀ ਹੈ ਬਾਰਡਰਾਂ ਤੇ।
ਜੀ।
ਅੱਛਾ, ਜਿੱਥੇ ਕਿਤੇ ਗੋਲੀ ਬੰਦ ਹੋਈ ਹੈ, ਉੱਥੇ ਇਹਨਾਂ ਦੇ ਬਿਆਨ ਚੱਲਦੇ ਰਹੇ ਨੇ।
ਹਾਂ, ਬੇਸ਼ੱਕ।
ਉਹ ਕਿਹੜਾ ਗੋਲੀਆਂ ਤਲਵਾਰਾਂ ਤੋਂ ਘੱਟ ਨੇ?
ਹੂੰ।
ਤੇ ਸਭ ਤੋਂ ਕਹਿ ਲਓ ਕਿ ਇੱਕ ਕਮਾਲ ਦਾ ਸ਼ਖਸ ਹੈ ਡੋਨਾਲਡ ਟਰੰਪ, ਉਹ ਤੇ ਕਮਾਲ ਹੈ।
ਹੂੰ।
ਪਹਿਲਾਂ ਕਹਿੰਦਾ ਸੀਜ਼ ਫਾਇਰ ਮੈਂ ਕਰਵਾਇਆ, ਫਿਰ ਕਹਿੰਦਾ ਸੀਜ਼ ਫਾਇਰ ਮੈਂ ਨਹੀਂ ਕਰਵਾਇਆ ਪਰ ਮੈਂ ਮਦਦ ਕੀਤੀ ਆ।
ਜੀ, ਯੂ ਟਰਨ ਉਹ ਵੀ ਮਾਰ ਦਿੰਦਾ ਹੈ।
ਕਮਾਲ ਦੀ ਗੱਲ ਨਹੀਂ, ਸੀਜ਼ ਫਾਇਰ ਵਿੱਚ ਤਾਂ ਤੂੰ ਹੈਗਾ ਹੀ ਸੀ ਨਾ, ਰੌਲਾ ਤੇ ਇਸੇ ਚੀਜ਼ ਦਾ ਹੀ ਆ।
ਹੂੰ। ਜੀ।
ਅੱਛਾ, ਹੁਣ ਉਹਤੇ ਬਾਅਦ ਪਾਕਿਸਤਾਨ ਦੇ ਸ਼ਾਇਦ ਮੰਤਰੀ ਨੇ ਇਹ ਗੱਲ ਕਹੀ ਹੈ ਕਿ ਸਾਡਾ ਤੇ ਸੀਜ਼ ਫਾਇਰ ਜਿਹੜਾ ਹੈ ਜੀ ਉਹ ਹੈਗਾ ਅਠਾਰਾਂ ਤਰੀਕ ਤੱਕ।
ਜੀ। ਹੂੰ।
ਸਾਨੂੰ ਤੇ ਸਮਝ ਨਹੀਂ ਆਉਂਦਾ ਵੀ ਇਹ ਮੈਨੂੰ ਲੱਗਦਾ ਕਿ ਇਤਿਹਾਸ ਦਾ ਸਭ ਤੋਂ ਛੋਟਾ ਸੀਜ਼ ਫਾਇਰ ਹੋਣਾ,
ਜਿਹੜਾ ਦਿਨਾਂ ਬਾਅਦ ਹੀ ਬਦਲ ਜਾਂਦਾ।
ਜਿਹੜਾ ਦਸ ਕੁ ਦਿਨ ਦਾ ਹੀ ਹੋਇਆ, ਤੇ ਇਹਦੇ ਨਾਲੋਂ ਚੰਗਾ ਹੀ ਚੱਲਦੇ ਰਹਿੰਦੇ ਫਿਰ।
ਹੂੰ। ਜੀ।
ਤੇ ਜੋ ਡੋਨਲਡ ਟਰੰਪ ਕਹਿੰਦਾ ਕਿ ਭਾਈ ਪਰਮਾਣੂ ਖਤਰਾ, ਅੱਛਾ ਪਰਮਾਣੂ ਤੋਂ ਮੈਨੂੰ ਗੱਲ ਚੇਤੇ ਆ ਗਈ, ਚਲੋ ਚੰਗਾ ਹੋਇਆ ਤੁਸੀਂ ਅੱਜ ਇਹ ਖਬਰ ਜਿਹੜੀ ਆ ਲਾਈਨ ਅਪ ਕੀਤੀ ਆ। ਇੱਕ ਨਾ ਕੋਈ ਕੌਮਾਂਤਰੀ ਸੰਸਥਾ ਹੈ ਜੋ ਨਿਊਕਲੀਅਰ ਵੈਪਨਸ ਤੇ ਨਿਗਰਾਨੀ ਕਰਦੀ ਹੈ, ਉਹਦੀ ਪੁਸ਼ਟੀ ਆਈ ਆ ਕਿ ਨਿਊਕਲੀਅਰ ਰਸਾਅ ਵਾਲੀ ਜਿਹੜੀ ਖਬਰ ਹੈ ਉਹ ਝੂਠੀ ਹੈ।
ਜੀ। ਹੂੰ। ਚਲੋ, ਇੱਕ ਗੱਲੋਂ ਤੇ ਜਾਨ ਛੁੱਟੀ।
ਹਾਂਜੀ, ਆਪਣੀ ਆਡੀਅੰਸ ਦੇ ਵਿੱਚੋਂ ਬੜੇ ਸੁਹਿਰਦ ਨੇ ਸੱਜਣ, ਬਾਹਰ ਰਹਿੰਦੇ ਨੇ, ਤੇ ਉਹਨਾਂ ਨੇ ਇੱਕ ਗੱਲ ਮੈਨੂੰ ਬੜੀ ਜਚੀ ਵੀ, ਉਹ ਪਾਇਦਾਰ ਦੱਸੀ।
ਹੂੰ।
ਉਹਨਾਂ ਕਿਹਾ ਕਿ ਦੇਖੋ ਜਿਹੜੇ ਪਰਮਾਣੂ ਟਿਕਾਣੇ ਹੁੰਦੇ ਨੇ ਨਾ, ਇਹਨਾਂ ਦੀ ਜਾਣਕਾਰੀ ਆਲਮੋਸਟ ਸਾਂਝੀ ਹੁੰਦੀ ਹੈ,
ਹੂੰ।
ਤੇ ਇਹਨਾਂ ਨੂੰ ਜਾਣਬੁੱਝ ਕੇ ਨਿਸ਼ਾਨਾ ਬਣਾਉਣ ਵਾਲਾ ਦੁਨੀਆ ਭਰ ਦੇ ਨਿਸ਼ਾਨੇ ਤੇ ਆ ਜਾਏਗਾ।
ਜੀ।
ਬੜੀ ਵਾਜਬ ਗੱਲ ਹੈ ਨਾ, ਬੜੀ ਜਾਇਜ਼ ਗੱਲ ਹੈ।
ਕੇਂਦਰੀ ਕਹਿ ਲਓ ਕਿ ਜੀ ਬਿਲਕੁਲ।
ਹਾਂ ਬਿਲਕੁਲ, ਪਰਮਾਣੂ ਮਤਲਬ ਕਿ ਸੰਧੀ ਹੈ ਨਾ, ਕੁਝ ਚੀਜ਼ਾਂ ਦੀ ਸੰਧੀ ਹੁੰਦੀ ਹੈ, ਉਹਦੇ ਮੁਤਾਬਕ ਤੁਸੀਂ ਜਾਣਕਾਰੀ ਦੇਣੀ ਤੁਹਾਡੇ ਕੋਲ ਕਿੰਨੇ ਵੈਪਨ ਨੇ।
ਹੂੰ।
ਹੋਰ ਆਪਾਂ ਨੂੰ ਕਿਵੇਂ ਪਤਾ ਲੱਗਦਾ ਕਿ ਫਲਾਣੇ ਦੇਸ਼ ਕੋਲ ਕਿੰਨੇ ਵੈਪਨ ਨੇ, ਹੈ ਨਾ?
ਕਿ ਹਾਂ ਬਿਲਕੁਲ, ਫਿਰ ਤੇ ਅਗਲਾ ਬਣਾਵੇ ਤੇ ਲੁਕੋ ਲੇ।
ਹਾਂਜੀ, ਤਾਂ ਗੱਲ ਇਹ ਹੈ ਕਿ ਇਹ ਸਾਰਾ ਕੁਝ ਜਿਹੜਾ ਹੈ ਨਾ ਉਹ ਇਸ ਪੱਖ ਤੋਂ ਕਲੀਅਰ ਹੋ ਗਿਆ ਕਿ ਨਿਊਕਲੀਅਰ ਰਸਾਅ ਦੀ ਜਿਹੜੀ ਖਬਰ ਸੀ, ਜਾਂ ਸਾਨੂੰ ਵੀ ਸ਼ੰਕਾ ਸੰਸਾ ਸੀ ਕਿ ਯਾਰ ਉੱਧਰ ਜਾਂ ਇੱਧਰ ਨੁਕਸਾਨ ਨਾ ਹੋਵੇ, ਤਾਂ ਉਹ ਤੇ ਬੇਬੁਨਿਆਦ ਆ।
ਹੂੰ। ਜੀ।
ਚਲੋ ਉਹ ਚੈਪਟਰ ਤੇ ਕਲੀਅਰ ਹੋਇਆ।
ਹੂੰ।
ਹੁਣ ਇੱਥੇ ਸਮਝ ਤੋਂ ਬਾਹਰ ਆ ਗੱਲ ਕਿ ਅਠਾਰਾਂ ਨੂੰ ਫੇਰ ਝੱਟ ਲਾਉਣਗੇ।
ਇਹ ਤੇ ਇਦਾਂ ਹੀ ਹੈ ਜਿਵੇਂ ਮਤਲਬ ਕਿ ਹਾਕੀ ਦੇ ਚੱਲਦੇ ਮੈਚ ਦੇ ਵਿੱਚ ਟਾਈਮ ਆਊਟ ਹੋ ਜਾਂਦਾ ਨਾ, ਉਹ ਮਤਲਬ ਕਿ ਲਓ ਜੀ ਹੁਣ ਥੋੜਾ ਪਾਣੀ ਪੀ ਲਓ,
ਹੂੰ। ਜੀ ਜੀ। ਆਹੋ, ਉੱਥੇ ਮਿੰਟਾਂ ਦਾ ਹੋ ਗਿਆ, ਇੱਥੇ ਕੁਛ ਦਿਨਾਂ ਦਾ ਹੋ ਗਿਆ।
ਆ ਕੁਛ ਦਿਨਾਂ ਦਾ ਹੋ ਗਿਆ, ਫੇਰ ਕੰਮ ਚੱਲ। ਲੋਕਾਂ ਦੇ ਤੇ ਸਾਹ ਸੁਕਾਏ ਨੇ, ਦੋਨਾਂ ਪਾਸਿਆਂ ਦੀ ਸਿਆਸਤ ਹੀ ਇਹੋ ਜਿਹੀ ਆ, ਤੁਸੀਂ ਹਿਸਾਬ ਲਾ ਲਓ ਕਿ ਅੱਛਾ ਹੁਣ ਇੰਡੀਆ ਨੂੰ ਚਾਹੀਦਾ, ਮੈਂ ਉਹ ਹਰੇਕ ਦੇਸ਼ ਦੇ ਵਿੱਚ ਹਰੇਕ ਦੇਸ਼ ਦਾ ਨਾਗਰਿਕ ਇਹ ਚਾਹੁੰਦਾ ਹੈ ਕਿ ਯਾਰ ਮੇਰਾ ਦੇਸ਼ ਟੌਪ ਤੇ ਹੋਵੇ, ਮੇਰੇ ਦੇਸ਼ ਦੀ ਇੱਜ਼ਤ ਹੋਵੇ, ਵਕਾਰ ਹੋਵੇ, ਸਭ ਕੁਝ ਠੀਕ ਹੋਵੇ, ਸਾਰਿਆਂ ਦੀ ਕਾਮਨਾ ਹੁੰਦੀ ਹੈ ਨਾ।
ਜੀ। ਜੀ। ਹੂੰ।
ਚਲੋ ਆਪਾਂ ਵੀ ਕਾਮਨਾ ਕਰਦੇ ਹਾਂ, ਪਰ ਸਾਡੇ ਇੱਥੇ ਨਾ ਇੱਕ ਸਮੱਸਿਆ ਜਿਹੜੀ ਸੂਖਮ ਸਾਹਿਬ ਉਹ ਇਹ ਆ ਕਿ ਪਾਰਦਰਸ਼ਤਾ ਬਹੁਤ ਘੱਟ ਹੁੰਦੀ ਹੈ।
ਹੂੰ।
ਪਹਿਲੀ ਗੱਲ ਟਰੰਪ ਤੇ ਰੌਲਾ ਪਿਆ, ਉਹ ਕੀ ਕਹੀ ਜਾਂਦਾ, ਕਮਲ ਘੋਟਦਾ ਜਾਂ ਸੱਚ ਬੋਲਦਾ, ਸਾਨੂੰ ਨਹੀਂ ਪਤਾ।
ਪਤਾ ਨਹੀਂ ਲੱਗਿਆ ਬਿਲਕੁਲ।
ਪਰ ਸਾਡੇ ਲੀਡਰ ਵਿਚਲੀ ਗੱਲ ਕਲੀਅਰ ਕਿਉਂ ਨਹੀਂ ਕਰਦੇ?
ਹੂੰ।
ਜਦੋਂ ਤੁਸੀਂ ਕਿਹਾ ਕਿ ਜੰਗਬੰਦੀ ਹੋ ਗਈ ਆ ਜਾਂ ਗੋਲੀਬੰਦੀ ਕਹਿ ਲਓ, ਬਈ ਉਹਦੀਆਂ ਸ਼ਰਤਾਂ ਕੀ ਸੀ, ਤੁਸੀਂ ਦੇਸ਼ ਨੂੰ ਦੱਸ ਦਿੰਦੇ ਕਿ ਭਾਈ ਆ ਇਹਦੀ ਬੁਨਿਆਦ ਆ, ਪਾਣੀ ਦੇ ਬੁਲਬੁਲਿਆ ਕੀ ਬੁਨਿਆਦਾਂ ਤੇਰੀਆਂ, ਵੀ ਆ ਬੁਨਿਆਦ ਆ, ਐਸ ਤਰੀਕ ਤੱਕ ਕੰਮ ਰਹਿਣਾ ਜੇ ਸ਼ਾਂਤ, ਤੇ ਆਪਦਾ ਕੋਈ ਲੂਣ ਤੇਲ ਜਿਹੜਾ ਹੈਗਾ ਜੋੜ ਲਓ, ਉਹ ਤੋਂ ਬਾਅਦ ਫੇਰ ਸੰਗੀਨਾਂ ਚੋਂ ਅੱਗ ਬਰਸੇਗੀ।
ਦੱਸ ਦਿੰਦੇ। ਹੂੰ। ਜੀ। ਹੂੰ। ਜੀ।
ਬਈ ਜਿਹੜਾ ਇਹ ਸੀਜ਼ਫਾਇਰ ਜਾਂ ਕਹਿ ਲਓ ਗੋਲੀਬੰਦੀ ਹੋਈ ਆ, ਉਹ ਆਹ ਸ਼ਰਤਾਂ ਤੇ ਇੰਨੇ ਦਿਨ ਵਾਸਤੇ ਹੋਈ, ਉਹ ਦੱਸਦਾ ਹੀ ਨਹੀਂ ਕੋਈ।
ਇਹ ਗੋਲਮੋਲ ਹੀ ਹੈ ਗੱਲ, ਲੋਕਾਂ ਨੂੰ ਸੱਚੀ ਉਹ ਨਹੀਂ ਪਤਾ।
ਸਭ ਕੁਝ ਗੋਲ ਮੋਲ ਆ ਸਰ, ਗੋਲਮਾਲ ਹੀ ਆ।
ਉਹ ਜਿਵੇਂ ਤੁਸੀਂ ਕਿਹਾ ਕਿ ਹੋਈ ਨਹੀਂ ਸ਼ਾਇਦ ਸੀਜ਼ਫਾਇਰ, ਉਹ ਸਿਸਟਮ ਵੀ ਵਿੱਚ ਹੀ ਹੈ।
ਅੱਛਾ ਉਧਰੋਂ ਡੋਨਲਡ ਟਰੰਪ ਕਹੀ ਜਾਂਦਾ, ਕਹਿੰਦਾ ਕਿ ਸਾਡਾ ਤੇ ਜ਼ੀਰੋ ਟੈਰਿਫ ਹੋ ਜਾਣਾ, ਤੇ ਇੰਡੀਆ ਨੇ ਚਲੋ ਇਹਦੇ ਤੇ ਮਾੜਾ ਮੋਟਾ ਜਵਾਬ ਦਿੱਤਾ ਕਿ ਭਾਈ ਉਹ ਹਾਲੇ ਸਮਝੌਤੇ ਵਾਲੀ ਗੱਲ ਚੱਲੀ ਜਾਂਦੀ ਹੈ, ਤੂੰ ਪਹਿਲਾਂ ਹੀ ਰੌਲਾ ਪਾਈ ਜਾਂਦਾ, ਸੱਜਣ ਰਾਜੀ ਹੋ ਜਾਵੇ ਪਾਗਲਾ ਤੇ ਵੀ ਤੂੰ ਤੂੰ ਰਾਜੀ ਹੋਣ ਤੋਂ ਪਹਿਲਾਂ ਹੀ ਰੌਲਾ ਪਾਉਣ ਡਿਆ।
ਹੂੰ। ਆਹੋ, ਤੇ ਉਹ ਰੌਲਾ ਪਾਈ ਜਾਂਦਾ ਵਿੱਚ, ਰਾਜ਼ੀ ਹੋਣ ਨਹੀਂ ਦਿੰਦਾ। ਜੀ।
ਗੱਲ ਇੱਥੇ ਆ ਕੇ ਖੜਦੀ ਆ ਕਿ ਭਾਈ ਸਾਹਿਬ ਤੁਸੀਂ ਆਪਣੇ ਦੇਸ਼ ਨੂੰ ਸਪਸ਼ਟ ਕਰੋ, ਪਾਕਿਸਤਾਨ ਕੀ ਕਹਿੰਦਾ, ਇੱਕੇ ਵਾਰੀ ਸਪਸ਼ਟ ਕਰ ਦਿਓ।
ਹੂੰ। ਹੂੰ।
ਮੈਂ ਨਹੀਂ ਕਹਿੰਦਾ ਕਿ ਹਰ ਇੱਕ ਗੱਲ ਦਾ, ਕਿਉਂਕਿ ਪਾਕਿਸਤਾਨ ਦੇ ਮੰਤਰੀ ਤੇ ਤੁਹਾਨੂੰ ਪਤਾ ਉਹ ਤੇ ਬਹੁਤ ਬਥੇਰਾ ਕੁਝ ਬੋਲ ਜਾਂਦੇ ਨੇ, ਉਹਨਾਂ ਦੇ ਸੰਸਦ ਦੇ ਵਿੱਚ ਤੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਕਮੇਡੀ ਸ਼ੋਅ ਵੀ ਚੱਲਦਾ ਹੁੰਦਾ ਕਈ ਵਾਰ, ਇੱਕ ਦੂਜੇ ਦੀ ਇੰਨੀ ਲਾਹ ਪਾ ਕਰਦੇ ਆ।
ਹੂੰ ਹੂੰ ਬੋਲ ਜਾਂਦੇ ਆ ਬਿਲਕੁਲ ਜੀ। ਹੂੰ। ਜੀ।
ਸੋ ਇਸ ਵਾਸਤੇ ਸਾਨੂੰ ਇਹ ਚਾਹੀਦਾ ਕਿ ਤੁਸੀਂ ਜੰਗਬੰਦੀ ਸੰਬੰਧੀ ਤੇ ਜੋ ਮਤਲਬ ਕਿ ਡੋਨਲਡ ਟਰੰਪ ਅੱਠੇ ਅੱਠ ਮਾਰਦਾ, ਜ਼ੀਰੋ ਟੈਰਿਫ ਵਗੈਰਾ, ਇਹਨਾਂ ਸੰਬੰਧੀ ਤੁਸੀਂ ਕਲੈਰਿਟੀ ਦੇ ਦਿਓ ਆਪਣੇ ਮੁਲਕ ਨੂੰ ਕਿ ਭਾਈ ਜੋ ਪਾਕਿਸਤਾਨ ਕਹਿ ਰਿਹਾ ਕਿ ਉਹ ਸੱਚ ਹੈ, ਜੇ ਉਹ ਸੱਚ ਹੈ ਤੇ ਫਿਰ ਅੱਠ ਦਸ ਦਿਨ ਦੇ ਵਿੱਚ ਕੀ ਹੋ ਚੱਲਿਆ ਸੀ, ਸੋ ਇੰਨੇ ਚਿਰ ਨੂੰ ਤਾਂ ਪਤਾ ਨਹੀਂ ਕੀ ਕੁਝ ਹੋ ਜਾਣਾ ਸੀ, ਇੱਕ ਪਾਸਾ ਹੋ ਜਾਂਦਾ।
ਹੂੰ। ਬਿਲਕੁਲ ਬਿਲਕੁਲ, ਲੋਕ ਇਸ ਚੀਜ਼ ਦੀ ਉਲਝਣ ਚੋਂ ਨਿਕਲ ਜਾਣ ਬਾਹਰ। ਹੂੰ। ਹੂੰ। ਜੀ।
ਇਸ ਵਾਸਤੇ ਹੁਣ ਇਹ ਖਬਰ ਵਾਹਵਾ ਚਰਚਿਤ ਆ, ਪਰ ਕੋਈ ਪਤਾ ਨਹੀਂ ਵੀ ਫੁੱਸ ਪਟਾਕਾ ਹੀ ਹੋਵੇ। ਪਾਕਿਸਤਾਨ ਚੋਂ ਖਬਰਾਂ ਨਿਕਲਦੀਆਂ ਨੇ, ਵਾਹ ਨਿਕਲਦੀਆਂ ਤੇ ਭਾਂਡੇ 'ਚ ਵੜ ਜਾਂਦੀਆਂ ਨੇ, ਉਹਨਾਂ ਦਾ ਹਾਲ ਇਹੋ ਜਿਹਾ ਹੀ ਹੁੰਦਾ ਹੈ।
ਹੂੰ। ਬਿਲਕੁਲ ਜੀ। ਇੱਕ ਵਾਰੀ ਤਾਂਹ ਨੂੰ ਜਾਂਦੀਆਂ, ਫਿਰ ਪਤਾ ਨਹੀਂ ਕਿੱਧਰ ਜਾਂਦੀਆਂ ਨੇ। ਖੈਰ, ਜੱਟ ਨੂੰ ਫਾਇਰ ਜੀ ਵੀ ਕਹਿ ਰਹੇ ਕਿ ਇੰਡੀਆ ਪਾਕਿਸਤਾਨ ਦੇ ਵਿੱਚ ਕਹਿੰਦੇ ਸਮਝੌਤਾ ਬਈ ਪਰਮਾਣੂ ਟਿਕਾਣੇ ਦੱਸਣੇ ਹੁੰਦੇ ਆ, ਔਰ ਰਾਜਕੁਮਾਰ ਜੀ ਤੇ ਸਾਨੂੰ ਵੀ ਦੱਸ ਰਹੇ, ਕਹਿੰਦੇ ਉੱਨੀ ਸੌ ਅਠਾਸੀ ਦੇ ਸਮਝੌਤੇ ਦੇ ਤਹਿਤ ਕਹਿੰਦੇ ਇਹ ਜਿਹੜੀਆਂ ਜਾਣਕਾਰੀਆਂ ਦੇਣੀਆਂ ਹੁੰਦੀਆਂ ਨੇ।
ਜਾਣਕਾਰੀ ਉਹੀ ਮੈਂ ਕਹਿੰਦਾ ਨਾ ਕਿ ਗਿਣਤੀ ਤਾਂ ਹੀ ਪਤਾ ਲੱਗਦੀ ਹੈ ਨਾ ਸੰਸਾਰ ਨੂੰ ਕਿ ਭਾਈ ਕਿਹਦੇ ਕੋਲ ਕਿੰਨੇ ਨਿਊਕਲੀਅਰ ਵੈਪਨ ਆ।
ਜੀ।
ਠੀਕ ਹੈ ਨਾ ਜੀ? ਸੋ ਇਹ ਚੀਜ਼ਾਂ ਹੁੰਦੀਆਂ ਨੇ ਕਿ ਜਾਣਕਾਰੀ ਸਾਂਝਾ ਕਰਦੇ ਨੇ। ਸੰਧੀ ਦੇਸ਼ਾਂ ਦੀ ਜਦੋਂ ਹੋ ਜਾਂਦੀ ਹੈ, ਇਹ ਜ਼ਰੂਰੀ ਹੁੰਦੀ ਹੈ। ਇੰਟਰਨੈਸ਼ਨਲੀ ਕਈ ਚੀਜ਼ਾਂ ਨੇ ਕੋਈ ਤਾਂ ਹੀ ਤੇ ਐ ਤਾਂ ਫਿਰ ਹਰੇਕ ਤੀਜੇ ਦਿਨ ਹੀ ਆਪਾਂ ਦੇਖੀਏ ਕਿ ਨਿਊਕਲੀਅਰ ਵਾਰਫੇਅਰ ਚੱਲ ਪਿਆ।
ਜੀ।
ਕਈ ਹੁਣ ਦੇਖੋ ਰਸ਼ੀਆ ਜਿਹੜਾ, ਬੜੇ ਹਥਿਆਰ ਨੇ ਉਹਦੇ ਕੋਲ ਪਰਮਾਣੂ, ਪਰ ਉਹਨੇ ਯੂਕਰੇਨ 'ਚ ਚਲਾ ਥੋੜ੍ਹੀ ਦਿੱਤੇ ਆ।
ਹੂੰ ਬਿਲਕੁਲ ਜੀ।
ਬਹੁਤ ਸਾਰੀਆਂ ਚੀਜ਼ਾਂ ਦੇਖਣੀਆਂ ਪੈਂਦੀਆਂ ਨੇ।
ਹੂੰ।
ਇਹ ਨਹੀਂ ਹੈਗਾ ਕਿ ਜਿਵੇਂ ਇਹ ਕੋਈ ਹੈਗਾ ਕਿ ਬਈ ਮਤਲਬ ਆਪਣਾ ਪਿੰਡ ਆ ਕਿ ਗੁਲੇਲਾਂ ਮਾਰ ਕੇ ਭੱਜੋ ਕਿਸੇ ਦੇ ਅੰਬ ਪੱਕਿਆਂ ਨੂੰ, ਐਸਾ ਨਹੀਂ ਹੁੰਦਾ।
ਹਾਂ ਜੀ ਜੀ, ਬਿਲਕੁਲ ਬਿਲਕੁਲ ਜੀ। ਚਾਲ ਨਿਰਮਲ ਸਿੰਘ ਹੋਰਾਂ ਦਾ ਕਮੈਂਟ ਪੜ੍ਹ ਲੈਂਦੇ ਆ। ਇਹ ਕਹਿ ਰਹੇ ਨੇ ਕਿ ceasefire is an action on war fronts, the discussion will continue to resort peace at different levels of both countries. ਕਹਿੰਦੇ ਤੇ ਪ੍ਰੇ ਕਰਿਓ ਜੀ ਪੀਸ ਵਾਸਤੇ। ਬਿਲਕੁਲ ਜੀ, ਅਸੀਂ ਸ਼ਾਂਤੀ ਵਾਸਤੇ ਹਮੇਸ਼ਾ ਹੀ ਪ੍ਰੇ ਕਰਦੇ ਹਾਂ, ਅਰਦਾਸ ਕਰਦੇ ਹਾਂ ਤੇ ਨਾਲ ਨਾਲ ਤੁਹਾਡਾ ਸਵਾਗਤ ਵੀ ਕਰਦੇ ਹਾਂ ਸਾਰੇ ਦੋਸਤਾਂ ਦਾ। ਬਹੁਤ ਬਹੁਤ ਸ਼ੁਕਰੀਆ ਜੀ। ਪ੍ਰੋਗਰਾਮ ਨੂੰ ਥੋੜ੍ਹਾ ਜਿਹਾ ਸ਼ੇਅਰ ਕਰ ਦਿਓ, ਕਾਫੀ ਸਾਰੇ ਦੋਸਤ ਮੈਨੂੰ ਲੱਗਦਾ ਜੇ ਜੁੜਨ ਵਾਲੇ ਰਹਿੰਦੇ ਨੇ, ਨਾਲ ਜੁੜ ਜਾਣਗੇ ਤੇ ਉਦੋਂ ਤੱਕ ਮੈਂ ਤੁਹਾਨੂੰ ਇੱਕ ਹੋਰ ਖਬਰ ਦੇ ਨਾਲ ਜੋੜਦਾ। ਮਿੰਟੂ ਜੀ, ਕਾਫੀ ਟਾਈਮ ਪਹਿਲਾਂ ਆਪਾਂ ਇੱਕ ਖਬਰ ਕੀਤੀ ਸੀ, ਬਹੁਤਾ ਖੈਰ ਲੰਬਾ ਸਮਾਂ ਵੀ ਨਹੀਂ ਹੋਇਆ, ਪਿੰਕੀ ਧਾਲੀਵਾਲ ਸਾਹਿਬ ਹੋਰਾਂ ਦੀ ਖਬਰ ਆਪਾਂ ਕੀਤੀ ਸੀ, ਸੁਨੰਦਾ ਸ਼ਰਮਾ ਦੇ ਮਾਮਲੇ ਵਾਲਾ ਕਾਫੀ ਰੌਲਾ ਜਿਹਾ ਪਿਆ ਸੀ। ਤੇ ਹੁਣ ਕਹਿੰਦੇ ਕਿ ਬੀਤੀ ਰਾਤ ਇਹਨਾਂ ਦੇ ਮੁਹਾਲੀ ਵਾਲੇ ਘਰ ਤੇ ਪਿੰਕੀ ਧਾਲੀਵਾਲ ਹੋਰਾਂ ਦੇ ਉੱਥੇ ਕੋਈ ਫਾਇਰਿੰਗ ਹੋਈ ਆ, ਦੋ ਅਣਪਛਾਤੇ ਮੋਟਰਸਾਈਕਲ ਸਵਾਰ ਸੀਗੇ, ਉਹ ਫਾਇਰਿੰਗ ਕਰਕੇ ਭੱਜ ਗਏ ਆ, ਪਰ ਫਾਇਰ ਫੂਰ ਵਾਹਵਾ ਮਾਰ ਗਏ, ਛੇ ਸੱਤ ਫਾਇਰ ਮਾਰ ਗਏ ਕਹਿੰਦੇ।
ਦੇਖੋ, ਇਹ ਜਿਹੜੀ ਘਟਨਾ ਹੈ ਇਹ ਰਾਤ ਦੀ ਆ।
ਜੀ।
ਉਸ ਤੋਂ ਬਾਅਦ।